ਅੱਜ ਪ੍ਰਚਾਰ ਕੀਤਾ ਜਾ ਰਿਹਾ ਆ ਕਿ ਯਿਸੂ ਮਸੀਹ ਜੀ ਨੇ ਸਲੀਬ ਦੇ ਉੱਤੇ ਕਿਹਾ, ਹੇ ਪਿਤਾ, ਹੇ ਪਿਤਾ, ਤੂੰ ਮੈਨੂੰ ਕਿਉਂ ਛੱਡ ਦਿੱਤਾ? ਮੈਂ ਇਸ ਵਿਸ਼ੇ ਤੇ ਬੋਲਣਾ ਨਹੀਂ ਚਾਹੁੰਦੀ ਸੀ। ਮੈਂ ਕਿਸੇ ਨੂੰ ਕੋਈ ਰਿਪਲਾਈ ਨਹੀਂ ਕਰਦੀ, ਮੈਂ ਸਿਰਫ ਮਸੀਹੀ ਲੋਕਾਂ ਦੇ ਨਾਲ ਗੱਲ ਕਰ ਰਹੀ ਹਾਂ, ਕਿਉਂਕਿ ਬਹੁਤ ਸਾਰੇ ਲੋਕ ਆ ਜਿਹੜੇ ਅਜੇ ਵੀ ਵਚਨ ਨਹੀਂ ਪੜ੍ਹਦੇ, ਤੇ ਜਦੋਂ ਤੱਕ ਉਹ ਵਚਨ ਨੂੰ ਪੜ੍ਹਨਗੇ ਨਹੀਂ, ਉਹਨਾਂ ਨੂੰ ਸਮਝ ਨਹੀਂ ਆਉਣਾ। ਏਦਾਂ ਦਾ ਤੁਹਾਨੂੰ ਕੋਈ ਵੀ ਆਣ ਕੇ ਗੱਲ ਕਰੂਗਾ ਤੇ ਤੁਸੀਂ ਉਹਦੇ ਚੁੰਗਲ 'ਚ ਫਸ ਜਾਓਗੇ। ਕਿਸੇ ਇੱਕ ਬਾਈਬਲ ਦੀ ਵਰਸ ਨੂੰ ਫੜ ਕੇ ਕੋਈ ਸਾਡੇ ਪਰਮੇਸ਼ਵਰ ਨੂੰ ਝੂਠਾ ਨਹੀਂ ਸਾਬਤ ਕਰ ਸਕਦਾ। ਸਿਆਣੇ ਕਹਿੰਦੇ ਹੁੰਦੇ, ਨੀਮ ਹਕੀਮ ਖਤਰਾ ਜਾਨ। ਅੰਗਰੇਜ਼ੀ ਚ ਕਹਿੰਦੇ, a little knowledge is a dangerous thing, ਔਰ ਹਿੰਦੀ ਚ ਕਹਿੰਦੇ, ਅਧੂਰਾ ਗਿਆਨ ਖਤਰਨਾਕ ਹੋਤਾ ਹੈ। ਕੋਈ ਵੀ ਗੱਲ ਕਰਨ ਤੋਂ ਪਹਿਲਾਂ ਕਰਨ ਵਾਲੇ ਨੂੰ ਉਹਦਾ ਅੱਗਾ ਪਿੱਛਾ ਦੇਖਣਾ ਚਾਹੀਦਾ ਹੈ, ਤੇ ਸੁਣਨ ਵਾਲੇ ਨੂੰ ਉਸ ਗੱਲ ਬਾਰੇ ਸਰਚ ਜ਼ਰੂਰ ਕਰਨਾ ਚਾਹੀਦਾ ਹੈ। ਅੱਜ ਤੁਹਾਡੇ ਮਨਾਂ 'ਚ ਵੀ ਇਹ ਵਹਿਮ ਹੋ ਸਕਦਾ ਕਿ ਜਿਹਨੂੰ ਅਸੀਂ ਮੁਕਤੀਦਾਤਾ ਕਹਿ ਰਹੇ ਹਾਂ, ਉਹ ਤਾਂ ਸਲੀਬ ਦੇ ਉੱਤੇ ਪੁਕਾਰ ਰਿਹਾ ਹੈ ਕਿ ਹੇ ਪਿਤਾ, ਹੇ ਪਿਤਾ, ਤੂੰ ਮੈਨੂੰ ਕਿਉਂ ਛੱਡ ਦਿੱਤਾ? ਜੇ ਪਿਤਾ ਨੇ ਯਿਸੂ ਮਸੀਹ ਦੀ ਆਪਣੇ ਪੁੱਤਰ ਦੀ ਮਦਦ ਨਹੀਂ ਕੀਤੀ, ਉਹ ਸਾਡੀ ਮਦਦ ਕਿੱਦਾਂ ਕਰੂਗਾ? ਅੱਜ ਇਹੀ ਲੋਕਾਂ ਦੇ ਮਨਾਂ ਦੇ ਵਿੱਚ ਜ਼ਹਿਰ ਘੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਦੱਸਾਂ ਕਿਉਂ ਕਿਹਾ ਸੀਗਾ? ਤੇ ਮੇਰੇ ਉਹਨਾਂ ਵੀਰ ਜੀ ਹੋਣਾਂ ਨੂੰ ਵੀ ਜ਼ਰੂਰ ਇਹ ਗਿਆਨ ਪਹੁੰਚਾ ਦਿੱਤਾ ਜਾਵੇ ਕਿ ਪ੍ਰਭੂ ਯਿਸੂ ਮਸੀਹ ਜੀ ਨੇ ਕਿਉਂ ਕਿਹਾ ਸੀਗਾ। ਸੱਚੀ ਗੱਲ ਤਾਂ ਇਹ ਆ ਕਿ ਜੇ ਕਿਸੇ ਨੂੰ ਫੇਮਸ ਹੋਣ ਦਾ ਸ਼ੌਂਕ ਆ, ਕਿਸੇ ਖਤਰਨਾਕ ਚੀਜ਼ ਨੂੰ ਹੱਥ ਪਾਉਣ ਦਾ ਸ਼ੌਂਕ ਆ, ਤਾਂ ਪਹਿਲਾਂ ਉਹਦਾ ਗਿਆਨ ਹਾਸਲ ਕਰ ਲੈਣਾ ਚਾਹੀਦਾ ਆ। ਨੰਗੀਆਂ ਤਾਰਾਂ ਨੂੰ ਨੰਗੇ ਪੈਰੀਂ ਹੱਥ ਨਹੀਂ ਲਾਏ ਜਾਂਦੇ। ਉੱਥੇ ਪਹਿਲਾਂ ਪ੍ਰੋਟੈਕਸ਼ਨ ਦਾ ਜਿਹੜਾ ਆ ਉਹ ਧਿਆਨ ਰੱਖਿਆ ਜਾਣਾ ਬਹੁਤ ਜ਼ਰੂਰੀ ਆ। ਪ੍ਰਭੂ ਯਿਸੂ ਮਸੀਹ ਇੱਥੇ ਆਪਣੇ ਲਈ ਤਰਸ ਨਹੀਂ ਮੰਗ ਰਹੇ ਪਿਤਾ ਦੇ ਕੋਲ, ਨਾ ਉਹ ਕੰਪਲੇਨ ਕਰ ਰਹੇ ਆ ਕਿ ਪਿਤਾ ਤੂੰ ਮੈਨੂੰ ਕਿਉਂ ਛੱਡ ਦਿੱਤਾ। ਕੋਈ ਵੀ ਆਪਣੇ ਮਨ ਵਿੱਚ ਇਸ ਗੱਲ ਦਾ ਭੁਲੇਖਾ ਨਾ ਰੱਖੇ ਕਿ ਸ਼ਾਇਦ ਪ੍ਰਭੂ ਯਿਸੂ ਮਸੀਹ ਇੰਨੇ ਦਰਦ ਵਿੱਚ ਸੀ ਤੇ ਉਹ ਕਹਿ ਰਹੇ ਸੀ ਕਿ ਪਿਤਾ ਤੂੰ ਮੈਨੂੰ ਕਿਉਂ ਛੱਡ ਦਿੱਤਾ, ਜਾਂ ਉਹ ਆਪਣੇ ਪਿਤਾ ਨੂੰ ਕੰਪਲੇਨ ਕਰ ਰਹੇ ਸੀ ਕਿ ਪਿਤਾ ਤੂੰ ਮੈਨੂੰ ਕਿਉਂ ਛੱਡ ਦਿੱਤਾ। ਉਹ ਆਪਣੇ ਲਈ ਕੀਤੀ ਹੋਈ ਭਵਿੱਖਬਾਣੀ ਨੂੰ ਰਿਪੀਟ ਕਰ ਰਹੇ ਸੀਗੇ। ਪ੍ਰਭੂ ਯਿਸੂ ਮਸੀਹ ਜੀ ਨੇ ਆਪਣੇ ਜੀਵਨ ਭਰ ਦੇ ਵਿੱਚ ਆਲਮੋਸਟ ਜਿੰਨੇ ਸ਼ਬਦ ਬੋਲੇ।
ਉਹ ਸ਼ਬਦ ਸਾਰੇ ਦੇ ਸਾਰੇ ਵੱਖ-ਵੱਖ ਨਬੀਆਂ ਦੇ ਦੁਆਰਾ ਪਹਿਲਾਂ ਹੀ ਰਚ ਦਿੱਤੇ ਗਏ ਸੀ, ਉਹ ਲਿਖ ਦਿੱਤੇ ਗਏ ਸੀ। ਜਿੰਨੇ ਕੰਮ ਪ੍ਰਭੂ ਯਿਸੂ ਮਸੀਹ ਜੀ ਨੇ ਆਪਣੀ ਸੇਵਕਾਈ ਦੇ ਦਰਮਿਆਨ ਕੀਤੇ, ਉਹ ਸਾਰੇ ਦੇ ਸਾਰੇ ਪਹਿਲਾਂ ਹੀ ਦੱਸ ਦਿੱਤੇ ਗਏ ਸੀ, ਲਿਖ ਦਿੱਤੇ ਗਏ ਸੀ। ਪ੍ਰਭੂ ਯਿਸੂ ਮਸੀਹ ਜੀ ਦਾ ਸਲੀਬ ਉੱਤੇ ਚੜਾਇਆ ਜਾਣਾ ਕੋਈ ਐਕਸੀਡੈਂਟ ਨਹੀਂ ਸੀ, ਕੋਈ ਦੁਰਘਟਨਾ ਨਹੀਂ ਸੀ, ਕੋਈ ਅਚਨਚੇਤ ਹੋਇਆ ਕੰਮ ਨਹੀਂ ਸੀ। ਹਜ਼ਾਰਾਂ ਸਾਲ ਪਹਿਲਾਂ ਹੀ ਦੱਸ ਦਿੱਤਾ ਗਿਆ ਸੀ। ਔਰ ਪ੍ਰਭੂ ਯਿਸੂ ਮਸੀਹ ਜੀ ਤਾਂ ਆਏ ਸਲੀਬ ਦੇ ਉੱਤੇ ਚੜਨ ਦੇ ਲਈ ਸੀ, ਫਿਰ ਉਹਨੂੰ ਕੀ ਜ਼ਰੂਰਤ ਸੀ ਇਹ ਗੱਲ ਕਹਿਣ ਦੀ ਕਿ ਹੇ ਪਿਤਾ, ਹੇ ਪਿਤਾ, ਤੂੰ ਮੈਨੂੰ ਕਿਉਂ ਛੱਡ ਦਿੱਤਾ? ਪ੍ਰਭੂ ਯਿਸੂ ਮਸੀਹ ਜੀ ਨੇ ਜਦੋਂ ਵੀ ਕੋਈ ਕੰਮ ਕੀਤਾ, ਉਸ ਤੋਂ ਪਹਿਲਾਂ ਉਹਨੇ ਉਹ ਭਵਿੱਖਬਾਣੀਆਂ ਨੂੰ ਦੁਹਰਾਇਆ ਜਿਹੜੀਆਂ ਪ੍ਰਭੂ ਯਿਸੂ ਮਸੀਹ ਜੀ ਦੇ ਬਾਰੇ ਵਿੱਚ ਕੀਤੀਆਂ ਗਈਆਂ ਸੀ, ਤਾਂ ਜੋ ਉਹ ਲੋਕ ਜਿਹੜੇ ਨਾਲ ਤੁਰੇ ਫਿਰਦੇ ਆ, ਉਹ ਲੋਕ ਜਿਹੜੇ ਉਸ ਵੇਲੇ ਦੇ ਗਵਾਹ ਆ, ਜਿਹੜੇ ਉਸ ਵੇਲੇ ਮੌਜੂਦ ਆ, ਉਹਨਾਂ ਨੂੰ ਪਤਾ ਲੱਗੇ ਇਹੀ ਉਹ ਮਸੀਹਾ ਆ ਜਿਹਦੇ ਬਾਰੇ ਵਿੱਚ ਨਬੀਆਂ ਨੇ ਲਿਖਤਾਂ ਵਿੱਚ ਲਿਖ ਦਿੱਤਾ, ਜਿਹਦੇ ਬਾਰੇ ਵਿੱਚ ਪਰਮੇਸ਼ਵਰ ਨੇ ਨਬੀਆਂ ਉੱਤੇ ਜ਼ਾਹਿਰ ਕੀਤਾ ਸੀ। ਇਸ ਲਈ ਪ੍ਰਭੂ ਯਿਸੂ ਮਸੀਹ ਨੇ ਹਰ ਜਗ੍ਹਾ ਤੇ ਉਹਨਾਂ ਭਵਿੱਖਬਾਣੀਆਂ ਨੂੰ ਦੁਹਰਾਇਆ। ਨਹੀਂ ਯਕੀਨ ਆਉਂਦਾ ਤੇ ਆਓ ਖੋਲੋ ਜ਼ਬੂਰਾਂ ਦੀ ਕਿਤਾਬ, ਉਹਦਾ ਬਾਈ ਨੰਬਰ ਅਧਿਆਏ, ਉੱਥੇ ਪੜ੍ਹਨਾ ਸ਼ੁਰੂ ਕਰਦੇ ਹਾਂ। ਇੱਥੇ ਲਿਖਿਆ, ਹੇ ਮੇਰੇ ਪਰਮੇਸ਼ਵਰ, ਹੇ ਮੇਰੇ ਪਰਮੇਸ਼ਵਰ, ਤੈਂ ਮੈਨੂੰ ਕਿਉਂ ਛੱਡ ਦਿੱਤਾ ਅਤੇ ਮੇਰੇ ਬਚਾਉਣ ਤੋਂ ਅਤੇ ਮੇਰੀਆਂ ਭੁੱਬਾਂ ਦੇ ਸ਼ਬਦਾਂ ਤੋਂ ਕਿਉਂ ਦੂਰ ਰਹਿੰਦਾ ਹੈ? ਇੱਥੇ ਤਾਂ ਪ੍ਰਭੂ ਯਿਸੂ ਮਸੀਹ ਨਹੀਂ ਸੀ, ਅਜੇ ਤਾਂ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਵੀ ਨਹੀਂ ਹੋਇਆ ਸੀ, ਪਰ ਇੱਥੇ ਦਾਊਦ ਦੇ ਇਸ ਭਜਨ ਦੇ ਰਾਹੀਂ, ਰਾਜਾ ਦਾਊਦ ਦੇ ਇਸ ਭਜਨ ਦੇ ਰਾਹੀਂ ਆਉਣ ਵਾਲੇ ਸਮੇਂ ਦੇ ਮੁਕਤੀ ਦਾਤਾ ਦੀ ਭਵਿੱਖਬਾਣੀ ਕੀਤੀ ਜਾ ਰਹੀ ਹੈ। ਇਹੀ ਸ਼ਬਦ ਮੱਤੀ ਸਤਾਈ ਦੇ ਛਿਆਲੀ ਦੇ ਵਿੱਚ ਲਿਖੇ ਹੋਏ ਆ। ਅਰ ਤੀਏ ਕੁ ਪਹਿਰ ਯਿਸੂ ਨੇ ਉੱਚੀ ਆਵਾਜ਼ ਨਾਲ ਪੁਕਾਰ ਕੇ ਕੀ ਕਿਹਾ? ਏਲੀ ਏਲੀ ਲਮਾ ਸਬਕਤਾਨੀ, ਜਿਹਦਾ ਅਰਥ ਇਹ ਹੈ, ਹੇ ਮੇਰੇ ਪਰਮੇਸ਼ਵਰ, ਹੇ ਮੇਰੇ ਪਰਮੇਸ਼ਵਰ, ਤੈਂ ਮੈਨੂੰ ਕਿਉਂ ਛੱਡ ਦਿੱਤਾ? ਇਹ ਰਿਪੀਟ ਕੀਤਾ ਜਾ ਰਿਹਾ ਸੀਗਾ ਕਿ ਮੈਂ ਉਹੀ ਆ ਜਿਹਦੇ ਵਿਖੇ ਦਾਊਦ ਮੌਤ ਦਾ ਜ਼ਿਕਰ ਕਰ ਰਿਹਾ ਆ। ਉਹ ਆਪਣੀ ਗਵਾਹੀ ਦੇ ਰਿਹਾ ਸੀਗਾ, ਮੇਰਾ ਮੁਕਤੀਦਾਤਾ, ਤੁਹਾਡੇ ਪਾਪਾਂ ਦਾ ਕੁਫਾਰਾ ਪ੍ਰਭੂ ਯਿਸੂ ਮਸੀਹ ਆਪਣੇ ਮੌਤ ਦੇ ਸਮੇਂ ਦੀ ਗਵਾਹੀ ਦੇ ਰਿਹਾ ਸੀਗਾ ਕਿ ਜਿਹੜਾ ਤੁਹਾਡੇ ਗੁਨਾਹਾਂ ਨੂੰ ਲੈ ਕੇ ਸਲੀਬ ਤੇ ਬਲੀਦਾਨ ਹੋਣ ਵਾਲਾ ਆ, ਉਹ ਮੈਂ ਹੀ ਆ ਜਿਹਦੇ ਵਿਖੇ ਦਾਊਦ ਵੀ ਬੋਲ ਰਿਹਾ ਸੀ।
ਅਜੇ ਵੀ ਨਹੀਂ ਯਕੀਨ ਆਉਂਦਾ ਤੇ ਆਓ ਸੱਤ ਨੰਬਰ ਪੰਕਤੀ ਦੇ ਵਿੱਚ ਪੜ੍ਹਦੇ ਆ। ਕਹਿੰਦਾ, ਜਿੰਨੇ ਮੈਨੂੰ ਵੇਖਦੇ ਹਨ ਉਹ ਮੈਨੂੰ ਮਖੌਲ ਵਿੱਚ ਉਡਾਉਂਦੇ ਹਨ, ਉਹ ਬੁੱਲ ਪਸਾਰਦੇ ਅਤੇ ਸਿਰ ਹਿਲਾਉਂਦੇ ਹਨ। ਜਦੋਂ ਪ੍ਰਭੂ ਯਿਸੂ ਮਸੀਹ ਜੀ ਦੇ ਸਲੀਬ ਦਾ ਜਿਹੜਾ ਸੀਨ ਆ, ਉੱਥੇ ਜਦੋਂ ਤੁਸੀਂ ਪੜ੍ਹੋਗੇ ਸਲੀਬ ਦੀ ਕਥਾ ਨੂੰ, ਤੇ ਉੱਥੇ ਦੇ ਲੋਕੀ ਲਿਖਿਆ ਹੋਇਆ ਵਚਨ 'ਚ ਕਹਿੰਦਾ ਉਹ ਠੱਠੇ ਉਡਾਉਂਦੇ ਸੀ, ਉਹਦੇ ਮਖੌਲ ਉਡਾਉਂਦੇ ਸੀ, ਵੱਖ-ਵੱਖ ਗੱਲਾਂ ਬੋਲਦੇ ਸੀ। ਨੌ ਨੰਬਰ ਆਇਤ ਦੇ ਵਿੱਚ ਆ ਜਾਓ। ਕਹਿੰਦਾ, ਪਰ ਤੂੰ ਹੀ ਮੈਨੂੰ ਕੁੱਖੋਂ ਬਾਹਰ ਲਿਆਇਆ ਅਤੇ ਮੇਰੀ ਮਾਤਾ ਦੀਆਂ ਦੁੱਧੀਆਂ ਉੱਤੇ ਮੈਨੂੰ ਭਰੋਸਾ ਦਿਲਾਇਆ। ਜੰਮਦਿਆਂ ਸਾਰ ਮੈਂ ਤੇਰੇ ਹੀ ਉੱਤੇ ਸੁੱਟਿਆ ਗਿਆ, ਮਾਤਾ ਦੀ ਕੁੱਖ ਤੋਂ ਤੂੰ ਮੇਰਾ ਪਰਮੇਸ਼ਵਰ ਹੈ। ਹਾਲੇਲੂਇਆ। ਕਿ ਕਿਨੇ ਉਹਨੂੰ ਮਰੀਅਮ ਦੀ ਕੁੱਖ ਦੇ ਵਿੱਚ ਪਾਇਆ ਸੀਗਾ? ਪਰਮੇਸ਼ਵਰ ਨੇ, ਸ਼ਬਦ ਦੇ ਦੁਆਰਾ। ਕਿਉਂ ਇੱਥੇ ਮਾਤਾ ਹੀ ਦਾ ਜ਼ਿਕਰ ਕੀਤਾ ਗਿਆ, ਪਿਤਾ ਦਾ ਜ਼ਿਕਰ ਨਹੀਂ ਕੀਤਾ ਗਿਆ? ਮਾਤਾ ਦੇ ਬਾਅਦ ਚ ਸਿੱਧਾ ਪਰਮੇਸ਼ਵਰ ਦੇ ਉੱਤੇ ਲੈ ਆਂਦਾ ਗਿਆ, ਕਿਉਂਕਿ ਉਹ ਮਾਤਾ ਤੋਂ ਤੇ ਪਰਮੇਸ਼ਵਰ ਤੋਂ ਹੋਇਆ। ਹਾਲੇਲੂਇਆ। ਉਹ ਸ਼ਬਦ ਦੇ ਦੁਆਰਾ ਮਾਤਾ ਦੀ ਕੁੱਖ ਦੇ ਵਿੱਚ ਗਿਆ ਤੇ ਪਰਮੇਸ਼ਵਰ ਦੇ ਦੁਆਰਾ ਉਹਦਾ ਜਨਮ ਹੋਇਆ ਤੇ ਪਰਮੇਸ਼ਵਰ ਤੇ ਹੀ ਸੁੱਟਿਆ ਗਿਆ। ਪਰਮੇਸ਼ਵਰ ਦੇ ਦੁਆਰਾ ਹੀ ਪ੍ਰਭੂ ਯਿਸੂ ਮਸੀਹ ਜੀ ਦਾ ਪਾਲਣ ਪੋਸ਼ਣ ਹੋਇਆ। ਹਾਲੇਲੂਇਆ।